ਵੀ ਵਧਾਈਆਂ ਸੀਗਾ, ਕਾਹਦੀਆਂ ਵਧਾਈਆਂ, ਜਾਂ ਸਾਨੂੰ ਪਤਾ ਹੀ ਨਹੀਂ ਉਹ ਹੈ ਕਿੱਥੇ ਕਿੱਥੇ ਨਹੀਂ, ਸਾਨੂੰ ਫੋਨ ਹੀ ਨਹੀਂ ਆਇਆ ਸੀ, ਡੇਢ ਦੋ ਮਹੀਨਾ ਹੋ ਗਿਆ, ਤਾਂ ਅਸੀਂ ਕਿੱਦਾਂ ਕਹਿ ਦਈਏ।
ਇਹਦੇ ਨਾਂ ਹੀ ਉਹਨੇ ਏਜੰਟ ਨੇ ਜ਼ਮੀਨ ਕਰਾਈ ਆ ਇਹਦੇ ਨਾਂ ਹੀ। ਇਹ ਕੁੜੀ ਕੋ ਧੋਖੇ ਨਾਲ ਉਹ ਕੋ ਸਾਈਨ ਕਰਾਤੇ। ਇਹ ਅਸੀਂ ਇਹ ਸਾਈਨ ਨਹੀਂ ਕਰਦੀ ਸੀ। ਉਹ ਚਾਰ ਪੰਜ ਜਣੇ ਸੀਗੇ, ਉਹ ਸਾਰੇ ਚੱਲ ਜਾਂਦੇ, ਇਹ ਇਕੱਲਾ ਰਹਿੰਦਾ, ਤਾਂ ਵੀ ਕੋਈ ਐਸੀ ਵੈਸੀ ਗੱਲ ਹੋ ਜਾਂਦੀ ਤਾਂ ਅਸੀਂ ਤਾਂ ਹੱਥ ਧੋ ਕੇ ਬਹਿ ਗਏ ਸੀ।
ਇਹਨਾਂ ਏਜੰਟਾਂ ਨੇ ਉਹਨਾਂ ਨੂੰ, ਦਲਜੀਤ ਸਿੰਘ ਨੂੰ ਸਾਜ਼ਬਾਜ਼ ਦਿਖਾਲੇ ਤੇ ਅਮਰੀਕਾ ਜਿਹੜੇ ਵਿੱਚ ਬਹੁਤ ਜ਼ਿਆਦਾ ਕਮਾਈ ਆ ਉੱਥੇ, ਉੱਥੇ ਲੱਖਾਂ ਰੁਪਈਆ ਜਿਹੜਾ ਆ ਤੁਸੀਂ ਮਹੀਨੇ ਦਾ ਕਮਾ ਸਕਦੇ ਆ। ਇਹਨਾਂ ਨੂੰ ਸਾਜ਼ਬਾਜ਼ ਦੇ ਪਿੱਛੇ ਲਾ ਕੇ ਸਾਡਾ ਉਹ ਭਤੀਜਾ ਹੀ ਲੱਗਦਾ, ਉਹ ਇਹਨਾਂ ਦੇ ਝਾਂਸੇ 'ਚ ਆ ਗਿਆ। ਤਾਂ ਢਾਈ ਤਿੰਨ ਸਾਲ ਹੋ ਗਏ ਖੱਜਲ ਹੁੰਦਿਆਂ ਨੂੰ। ਚਾਰ ਪੰਜ ਕਿੱਲੇ ਜ਼ਮੀਨ ਜਿਹੜੀ ਆ ਉਹ ਵੀ ਇਹ ਧੋਖੇ ਦੇ ਨਾਲ ਆਪਣੇ ਨਾਂ ਕਰਵਾ ਗਏ।
ਅਮਰੀਕਾ ਤੋਂ ਡਿਪੋਰਟ ਹੋਏ ਪੰਜਾਬੀਆਂ ਨੂੰ ਲੈ ਕੇ ਹਰ ਕੋਈ ਆਪਣੀ ਸਿਆਸਤ ਚਮਕਾ ਰਿਹਾ ਹੈ। ਪੰਜਾਬ ਸਰਕਾਰ ਦੇ ਲੀਡਰਾਂ ਦੀ ਜੇਕਰ ਗੱਲ ਕਰੀਏ ਤਾਂ ਉਹ ਕੇਂਦਰ ਸਰਕਾਰ ਦੇ ਉੱਤੇ ਆਰੋਪ ਲਾ ਰਹੇ ਨੇ ਤੇ ਉਧਰ ਜੇਕਰ ਗੱਲ ਕਰੀਏ ਕੇਂਦਰ ਸਰਕਾਰ ਦੇ ਲੀਡਰਾਂ ਦੀ ਤਾਂ ਉਹ ਪੰਜਾਬ ਸਰਕਾਰ ਨੂੰ ਕਸੂਰਵਾਰ ਦੱਸ ਰਹੇ ਨੇ। ਨੌਜਵਾਨਾਂ ਦਾ ਲੱਖਾਂ ਰੁਪਇਆ ਏਜੰਟਾਂ ਨੇ ਠੱਗ ਲਿਆ। ਇਹ ਤਸਵੀਰਾਂ ਹੁਸ਼ਿਆਰਪੁਰ ਦੇ ਬਲਾਕ ਟਾਂਡਾ ਅਧੀਨ ਪੈਂਦੇ ਪਿੰਡ ਕੁਰਾਲਾ ਕਲਾਂ ਦੀਆਂ ਨੇ, ਜਿੱਥੋਂ ਦਾ ਨੌਜਵਾਨ ਦਲਜੀਤ ਸਿੰਘ, ਜੋ ਕਿ ਢਾਈ ਸਾਲ ਪਹਿਲਾਂ ਆਪਣੀ ਰੋਜ਼ੀ ਰੋਟੀ ਅਤੇ ਚੰਗੇ ਭਵਿੱਖ ਦੇ ਲਈ ਆਪਣੇ ਬਜ਼ੁਰਗ ਮਾਪਿਓ ਅਤੇ ਪਤਨੀ ਨੂੰ ਛੱਡ ਕੇ ਅਮਰੀਕਾ ਦੇ ਰਾਹ ਤੁਰਿਆ ਸੀ, ਪਰ ਉਹ ਅਮਰੀਕਾ ਪਹੁੰਚਣ ਬਾਅਦ ਡਿਪੋਰਟ ਹੋ ਗਿਆ। ਅਮਰੀਕਾ ਦੀ ਡੋਨਲਡ ਟਰੰਪ ਸਰਕਾਰ ਨੇ ਹੁਣ ਦੂਜਾ ਜਹਾਜ਼ ਭਾਰਤੀ ਨਾਗਰਿਕਾਂ ਦਾ ਇੰਡੀਆ ਵਾਪਸ ਭੇਜਿਆ, ਜਿਨ੍ਹਾਂ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਗਏ ਨਾਗਰਿਕਾਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ। ਇਹਨਾਂ ਦੇ ਵਿੱਚ ਦਲਜੀਤ ਸਿੰਘ ਵੀ ਸ਼ਾਮਲ ਹੈ। ਦਲਜੀਤ ਸਿੰਘ ਨੂੰ ਏਜੰਟ ਨੇ ਧੋਖੇ ਦੇ ਨਾਲ ਡੰਕੀ ਰੂਟ ਦੇ ਰਾਹੀਂ ਅਮਰੀਕਾ ਭੇਜਿਆ। ਉਸ ਨੂੰ ਅਮਰੀਕਾ ਜਾਣ ਦੇ ਲਈ ਢਾਈ ਸਾਲ ਲੱਗ ਗਏ। ਇੱਥੋਂ ਤੱਕ ਕਿ ਏਜੰਟ ਨੇ ਡਰਾ ਧਮਕਾ ਕੇ ਦਲਜੀਤ ਦੀ ਜ਼ਮੀਨ ਵੀ ਆਪਣੇ ਅਧੀਨ ਕਰ ਲਈ ਹੈ। ਦਲਜੀਤ ਦੇ ਪਰਿਵਾਰ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਜ਼ਮੀਨ ਜੋ ਏਜੰਟ ਨੇ ਠੱਗੀ ਦੇ ਨਾਲ, ਧੋਖੇ ਦੇ ਨਾਲ ਆਪਣੇ ਨਾਂ ਕਰਵਾ ਲਈ ਹੈ, ਉਹ ਉਹਨਾਂ ਨੂੰ ਵਾਪਸ ਦਵਾਈ ਜਾਵੇ।
ਪਹਿਲਾਂ ਤਾਂ ਨਹੀਂ, ਰਸਤੇ 'ਚ ਹੀ ਸੀਗੇ, ਤਾਂ ਫਿਰ ਹੁਣ ਇਹ ਵੀ ਸਾਨੂੰ ਫੋਨ ਨਹੀਂ ਆਇਆ, ਏਜੰਟ ਹੀ ਸਾਨੂੰ ਕਹਿੰਦਾ ਸੀ ਵੀ ਉਹ ਪਹੁੰਚ ਚੁੱਕੇ ਆ ਉੱਥੇ। ਜੇ ਤੱਕ ਸਾਨੂੰ ਫੋਨ ਨਹੀਂ ਆਉਂਦਾ, ਅਸੀਂ ਕਿੱਦਾਂ ਕਹਿ ਦਿੰਦੇ ਨਾ ਵੀ ਸਾਨੂੰ ਫੋਨ ਨਹੀਂ ਆਇਆ ਸੀਗਾ। ਏਜੰਟ ਦਾ ਹੀ ਕਹਿਣਾ ਸੀਗਾ, ਇਹਨਾਂ ਨੇ ਸਾਰੇ ਪਿੰਡ 'ਚ ਵੀ ਦੱਸਿਆ ਸੀ ਵੀ ਲੋਕ ਸਾਨੂੰ ਵਧਾਈਆਂ ਦਿੰਦੇ ਸੀ ਵੀ ਵਧਾਈਆਂ ਸੀਗਾ, ਕਾਹਦੀਆਂ ਵਧਾਈਆਂ, ਜਾਂ ਸਾਨੂੰ ਪਤਾ ਹੀ ਨਹੀਂ ਉਹ ਹੈ ਕਿੱਥੇ ਕਿੱਥੇ ਨਹੀਂ, ਸਾਨੂੰ ਫੋਨ ਹੀ ਨਹੀਂ ਆਇਆ ਸੀ, ਡੇਢ ਦੋ ਮਹੀਨਾ ਹੋ ਗਿਆ, ਤਾਂ ਅਸੀਂ ਕਿੱਦਾਂ ਕਹਿ ਦਈਏ। ਇਹ ਡੋਂਕੀ ਰਾਹੀਂ ਨਹੀਂ ਸੀ ਸਰ, ਪਹਿਲਾਂ ਤਾਂ ਸਾਨੂੰ ਇਹੀ ਏਜੰਟ ਨੇ ਕਿਹਾ ਸੀ ਵੀ ਉਹ ਸਿੱਧਾ ਜਾਊਗਾ, ਤਾਂ ਹੁਣ ਜਦੋਂ ਅੱਗੇ ਜਾ ਕੇ ਫਿਰ ਜਿਸ ਹਿਸਾਬ ਨਾਲ ਮਤਲਬ ਜ- ਲੈ ਕੇ ਜਾਂਦਾ ਰਿਹਾ, ਫਿਰ ਹੀ ਪਤਾ ਲੱਗਾ ਵੀ ਉਹ ਡੋਂਕੀ ਰਾਹੀਂ ਜਾ ਰਹੇ ਆ ਜਾਂ ਕਿੱਦਾਂ। ਪਹਿਲਾਂ ਤਾਂ ਸਾਨੂੰ ਇਹੀ ਗੱਲ ਹੋਈ ਸੀ ਵੀ ਉਹ ਸਿੱਧਾ ਜਾਊਗਾ, ਫਲੈਟਾਂ ਰਾਹੀਂ ਜਾਊਗਾ।
ਲਾਸਟ ਟਾਈਮ ਗੱਲ ਕਦੋਂ ਹੋਈ ਸੀ ਤੁਹਾਡੀ ਤੋਂ? ਕੀ ਕਹਿੰਦੇ ਸੀ ਦਲਜੀਤ ਸਿੰਘ?
ਸਾਡੇ ਘਰ ਆਇਆ ਸੀਗਾ, ਉਹ ਕਹਿੰਦਾ ਵੀਹ ਦਿਨਾਂ 'ਚ ਪਹੁੰਚੂ।
ਲਾਸਟ ਟਾਈਮ ਬਹੁਤ ਚਿਰ ਹੋ ਗਿਆ ਹੁਣ ਜਦੋਂ ਗੱਲ ਮੇਰੀ ਹੋਈ ਸੀ, ਮਹੀਨਾ ਕੁ ਹੋ ਗਿਆ ਜਦੋਂ ਗੱਲ ਮੇਰੀ ਹੋਈ ਸੀ ਉਹਨਾਂ ਦੇ ਨਾਲ। ਇਹੀ ਕਹਿੰਦੇ ਸੀਗੇ ਵੀ ਹਜੇ ਅਸੀਂ ਰਸਤੇ 'ਚ ਹੀ ਹਾਂ। ਜਦੋਂ ਆਹ ਪੈਲੀ ਦਾ ਕਰਵਾਇਆ ਸੀ, ਬਸ ਇਹੀ ਕਹਿੰਦੇ ਕਮਲ ਚੱਲ ਤੂੰ ਕਰ ਦੇ ਪੈਲੀ ਲਗਾ ਦੇ ਉਹਨਾਂ ਦੇ ਨਾਲ, ਨਹੀਂ ਇਹਨਾਂ ਨੇ ਮੈਨੂੰ ਤੋਰਨਾ ਨਹੀਂ ਹੈਗਾ ਅੱਗੇ, ਇਹਨਾਂ ਨੇ ਮੈਨੂੰ ਉੱਥੇ ਬਿਠਾਈ ਰੱਖਣਾ ਆ।
ਕਿੰਨੀ ਪੈਲੀ ਨਾਮ ਕੀਤੀ ਉਹਨਾਂ ਨੇ?
ਇਹਨਾਂ ਦੇ ਚਾਰ ਪੰਜ ਚਾਰ ਪੰਜ ਕਿੱਲੇ ਕੀਤੇ ਹੋਏ।
ਕਿੰਨੇ ਲੱਖ ਵਿੱਚ ਗੱਲ ਹੋਈ ਸੀ?
ਇਹ ਹੋਈ ਸੀ ਮੇਰੇ ਹਿਸਾਬ ਨਾਲ ਚਾਲੀ ਪੰਤਾਲੀ ਲੱਖ ਦੇ ਵਿੱਚ ਸ਼ਾਇਦ ਹੋਈ ਸੀ, ਬਾਕੀ ਮੇਰੇ ਹਸਬੈਂਡ ਨੂੰ ਪਤਾ, ਮੈਨੂੰ ਇੰਨੇ ਚੀਜ਼ਾਂ ਬਾਰੇ ਨਹੀਂ ਵੀ ਪਤਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਬਸ ਇਹੀ ਹੈ ਮੰਗ ਹੈ ਵੀ ਸਾਡੀ ਹੁਣ ਪੈਲੀ ਜਿਹੜੀ ਆ ਉਹ ਸਾਨੂੰ ਵਾਪਸ ਦਿੱਤੀ ਜਾਵੇ। ਬਸ ਹੁਣ ਹੋਰ ਤਾਂ ਕੁਛ ਨਹੀਂ ਕਹਿ ਸਕਦੀ ਮੈਂ ਇਸ ਤੋਂ ਬਾਅਦ।
ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਸਖਤ ਤੋਂ ਸਖਤ ਇਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇ।
ਬਹੁਤ ਹੀ ਗਰੀਬ ਪਰਿਵਾਰ ਆ, ਜ਼ਮੀਨ ਜਾਇਦਾਦ ਤੋਂ ਖੇਤੀ ਦੇ ਵਿੱਚੋਂ ਤੁਹਾਨੂੰ ਪਤਾ ਹੀ ਆ ਵੀ ਕਿੰਨਾ ਕੀ ਕੁਛ ਬਚਦਾ ਆ। ਤਾਂ ਚਲੋ ਆਪਣਾ ਘਰ ਦਾ ਗੁਜ਼ਾਰਾ ਜਿਹੜਾ ਸੀਗਾ ਉਹ ਖੇਤੀਬਾੜੀ ਵਿੱਚੋਂ ਕਰਦੇ ਸੀਗੇ। ਇਹਨਾਂ ਏਜੰਟਾਂ ਨੇ ਉਹਨਾਂ ਨੂੰ, ਦਲਜੀਤ ਸਿੰਘ ਨੂੰ ਸਾਜ਼ਬਾਜ਼ ਦਿਖਾਲੇ ਵੀ ਅਮਰੀਕਾ ਅਮਰੀਕਾ ਜਿਹੜੇ ਵਿੱਚ ਬਹੁਤ ਜ਼ਿਆਦਾ ਕਿ ਕਮਾਈ ਆ ਉੱਥੇ, ਉੱਥੇ ਲੱਖਾਂ ਰੁਪਈਆ ਜਿਹੜਾ ਆ ਤੁਸੀਂ ਮਹੀਨੇ ਦਾ ਕਮਾ ਸਕਦੇ ਆ। ਇਹਨਾਂ ਨੂੰ ਸਾਜ਼ਬਾਜ਼ ਦੇ ਪਿੱਛੇ ਲਾ ਕੇ ਸਾਡਾ ਉਹ ਭਤੀਜਾ ਹੀ ਲੱਗਦਾ, ਉਹ ਇਹਨਾਂ ਦੇ ਝਾਂਸੇ 'ਚ ਆ ਗਿਆ। ਤਾਂ ਢਾਈ ਤਿੰਨ ਸਾਲ ਹੋ ਗਏ ਖੱਜਲ ਹੁੰਦਿਆਂ ਨੂੰ। ਚਾਰ ਪੰਜ ਕਿੱਲੇ ਜ਼ਮੀਨ ਜਿਹੜੀ ਆ ਉਹ ਵੀ ਇਹ ਧੋਖੇ ਦੇ ਨਾਲ ਆਪਣੇ ਨਾਂ ਕਰਵਾ ਗਏ। ਤਾਂ ਅੱਜ ਜਿਹੜੇ ਹਾਲਾਤ ਆ ਉਹ ਤੁਹਾਡੇ ਸਾਹਮਣੇ ਆ ਵੀ ਉਹ ਅੱਜ ਡਿਪੋਰਟ ਹੋ ਕੇ ਵਾਪਸ ਆ ਰਿਹਾ। ਤਾਂ ਪਰਿਵਾਰ ਨਾ ਉੱਧਰਲਾ ਰਿਹਾ ਨਾ ਉੱਧਰਲਾ ਰਿਹਾ। ਤਾਂ ਮੈਂ ਅਪੀਲ ਕਰਦਾ ਹਾਂ ਪੰਜਾਬ ਗੌਰਮੈਂਟ ਦੇ ਅੱਗੇ ਕਿ ਇਹ ਜਿਹੇ ਜਿਹੜੇ ਇਹੋ ਜਿਹੇ ਏਜੰਟ ਹੈਗੇ ਆ, ਇਹ ਹੇਠੋਂ ਤੋਂ ਲੈ ਕੇ ਉੱਪਰ ਤੱਕ ਹੈਗੇ ਆ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਇਹ ਪਰਿਵਾਰ ਨੂੰ ਜਿਹੜੀ ਉਹਦੀ ਜ਼ਮੀਨ ਵਾਪਸ ਦਵਾਈ ਜਾਵੇ ਅਤੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਸਾਡੀ ਕਿਹੜੀ ਜਾਇਦਾਦ ਆ ਸਾਨੂੰ ਦਿੱਤੀ ਜਾਵੇ। ਹਾਂਜੀ, ਤਿੰਨ ਸਾਲ ਹੋ ਗਏ ਧੱਕੇ ਖਾਂਦਿਆਂ ਨੂੰ। ਸਾਡੀ ਚਾਰ ਪੰਜ ਲੱਖ ਦੀ ਉੱਥੋਂ ਆਮਦਨ ਸੀਗੀ ਸਾਡੀ ਕਿਹੜੀ, ਸਾਰੀ ਇਹ ਖਾਂਦਾ ਇਹ
ਕੌਣ ਜੀ?
ਇਹ ਮਨਜੀਤ ਸਿੰਘ ਖਾਂਦਾ ਹੈ ਜੀ ਇਹ।
ਏਜੰਟ ਮਨਜੀਤ ਸਿੰਘ।
ਹਾਂਜੀ, ਇਹਦੇ ਨਾਂ ਹੀ ਉਹਨੇ ਏਜੰਟ ਨੇ ਜ਼ਮੀਨ ਕਰਾਈ ਆ ਇਹਦੇ ਨਾਂ ਹੀ। ਇਹ ਕੁੜੀ ਕੋ ਧੋਖੇ ਨਾਲ ਉਹ ਕੋ ਸਾਈਨ ਕਰਾਤੇ। ਇਹ ਅਸੀਂ ਇਹ ਸਾਈਨ ਨਹੀਂ ਕਰਦੀ ਸੀ, ਉਹ ਚਾਰ ਪੰਜ ਜਣੇ ਸੀਗੇ, ਉਹ ਸਾਰੇ ਚੱਲ ਜਾਂਦੇ, ਇਹ ਇਕੱਲਾ ਰਹਿੰਦਾ, ਇਹ ਤਾਂ ਵੀ ਕੋਈ ਐਸੀ ਵੈਸੀ ਗੱਲ ਹੋ ਜਾਂਦੀ ਤਾਂ ਅਸੀਂ ਤਾਂ ਹੱਥ ਧੋ ਕੇ ਬਹਿ ਗਏ ਸੀ ਨਾ। ਹਾਂਜੀ,
ਆਖਰੀ ਵਾਰ ਦਲਜੀਤ ਨਾਲ ਗੱਲ ਕਦੋਂ ਹੋਈ ਤੁਹਾਡੀ?
ਸਾਡੀ ਤਾਂ ਵੀ ਡੇਢ ਮਹੀਨਾ ਹੋ ਗਿਆ ਅਸੀਂ ਇੱਦਾਂ ਹੀ ਰੋਂਦੇ ਹਾਂ।